ਇਹ ਫਿਲਮ ਹੈ ਜਿਹਦੇ 'ਚ ਬਾਪੂ, ਬੇਬੇ, ਬੱਚੇ, ਬਜ਼ੁਰਗ ਸਾਰੇ ਇਕੱਠੇ ਬੈਠ ਕੇ ਦੇਖ ਸਕਦੇ ਆ। ਇਹ ਉਸ ਤਰ੍ਹਾਂ ਦਾ ਕਨਸੈਪਟ ਹੈ। ਔਰ ਪੰਜਾਬੀ ਸਿਨੇਮਾ ਤਾਂ ਹੀ ਵੱਡਾ ਬਣੂਗਾ ਜਦੋਂ ਫੈਮਲੀਆਂ ਆਉਣਗੀਆਂ। ਇਕੱਲੇ ਨੌਜਵਾਨਾਂ ਦੇ, ਮੁੰਡੇ ਕੁੜੀਆਂ ਦੇ ਆਉਣ ਨਾਲ ਸਿਨੇਮਾ ਗਰੋ ਨਹੀਂ ਕਰੂਗਾ ਆਪਣਾ, ਉਹ ਇੱਕ ਲਿਮਿਟ ਤੱਕ ਰਹਿ ਜਾਊਗਾ। ਜੇ ਅਸੀਂ ਸਾਊਥ ਦੇ ਬਰਾਬਰ ਦਾ ਸਿਨੇਮਾ ਖੜ੍ਹਾ ਕਰਨਾ, ਉਹਦੇ ਲਈ ਪਰਿਵਾਰਾਂ ਦਾ ਆਉਣਾ ਜ਼ਰੂਰੀ ਹੈ। ਉਹ ਸਾਡਾ ਸਮਾਜ ਕਿਸ ਤਰ੍ਹਾਂ, ਕਿੰਨੀ ਆਜ਼ਾਦੀ ਅਲਾਓ ਕਰਦਾ, ਉਸ ਮੁਤੱਲਕ ਇਹ ਫਿਲਮ ਕਮਾਲ ਹੈ। ਤੁਸੀਂ ਇਹ ਦੇਖੋ ਵੀ ਇਸ ਫਿਲਮ ਦੀ ਕੰਪਨੀ ਦਾ ਤਾਂ ਘੱਟ ਜ਼ੋਰ ਲੱਗਿਆ। ਉਹ ਵੱਖਰੀ ਗੱਲ ਹੈ ਕਿ ਆਪਾਂ ਸਾਰੇ ਇਕੱਠੇ ਬੈਠ ਕੇ ਇੱਕ ਦੂਜੇ ਨੂੰ ਕਰਨਾ, ਪਰ ਇਸ ਫਿਲਮ ਦੀ ਪ੍ਰਮੋਸ਼ਨ ਤਾਂ ਪਿੰਡਾਂ ਦੇ ਮੁੰਡਿਆਂ ਨੇ, ਨੌਜਵਾਨਾਂ ਨੇ, ਕੁੜੀਆਂ, ਬੀਬੀਆਂ ਨੇ, ਬੱਚਿਆਂ ਨੇ ਕਰੀ ਹੈ।
ਇਸ ਫਿਲਮ ਨੂੰ ਇਕੱਲੀ ਪੰਜਾਬ ਦੇ ਵਿੱਚ ਲਾਂਚ ਕਰ
ਨਹੀਂ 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 ਨਹੀਂ, ਵਰਲਡ ਵਾਈਡ। ਇਹ ਲਹਿੰਦੇ ਪੰਜਾਬ 'ਚ ਵੀ ਰਿਲੀਜ਼ ਹੋ ਰਹੀ ਹੈ ਔਰ ਪਹਿਲੀ ਵਾਰੀ ਆਪਾਂ ਨੂੰ ਇੰਨੇ ਸਿਨੇਮੇ ਮਿਲੇ ਆ। ਪੂਰੇ ਘਰ ਘਰ, ਪਿੰਡ ਪਿੰਡ ਪਹੁੰਚ ਜੂਗੀ ਆਪਣੀ ਫਿਲਮ।
ਨਹੀਂ, ਮਤਲਬ ਕਿ ਜਿਸ ਤਰੀਕੇ ਨਾਲ ਯੂਥ ਇਸ ਵੇਲੇ ਜਿਹੜਾ ਹੈਗਾ ਇਸ ਚੀਜ਼ ਨੂੰ ਭੁੱਲ ਰਿਹਾ ਸੀਗਾ, ਪੁਰਾਣੇ ਜਿਹੜੇ ਕਲਚਰ ਹੈਗੇ ਨੇ, ਸੂਰਮੇ ਹੈਗੇ ਨੇ, ਅਸੀਂ ਕਿਤਾਬਾਂ 'ਚ ਪੜ੍ਹੇ ਸੀਗੇ ਤੇ ਲੇਕਿਨ ਕਈ ਲੋਕਾਂ
ਜਿਹੜਾ ਤੁਹਾਡੇ ਵਕਤ ਸਿਲੇਬਸ ਸੀ ਉਹ ਹੁਣ ਨਹੀਂ। ਤੁਸੀਂ ਤਾਂ ਇਹ ਚੀਜ਼ਾਂ ਕਿਤਾਬਾਂ 'ਚ ਪੜ੍ਹੀਆਂ, ਜਦੋਂ ਮੈਂ ਪੜ੍ਹਦਾ ਸੀ ਉਦੋਂ ਵੀ ਬਹੁਤ ਚੀਜ਼ਾਂ ਮਿਲ ਜਾਂਦੀਆਂ ਸੀ। ਪਰ ਜਿਵੇਂ ਜਿਵੇਂ ਸਿਸਟਮ ਸਟਰੋਂਗ ਹੁੰਦਾ ਜਾਂਦਾ, ਜਿਸ ਤਰ੍ਹਾਂ ਦੀ ਸੋਚ ਰਾਜ ਕਰਦੀ ਹੈ, ਕਈ ਵਾਰੀ ਬਹੁਤ ਸਾਰੀਆਂ ਬੁੱਕਸ ਉੱਦਾਂ ਚੇਂਜ ਵੀ ਹੋ ਜਾਂਦੀਆਂ। ਔਰ ਜਿਹੜੀਆਂ ਲੋਕ ਗਥਾਵਾਂ, ਜਦੋਂ ਅੰਗਰੇਜ਼ਾਂ ਦਾ ਕਾਲ ਸੀ ਉਦੋਂ ਬਹੁਤ ਚੀਜ਼ਾਂ ਉਸ ਤਰ੍ਹਾਂ ਲਿਖਤੀ ਰੂਪ 'ਚ ਨਹੀਂ ਆ ਪਾਈਆਂ ਸੀ, ਕਿਉਂਕਿ ਉਹਨਾਂ ਦੌਰਾਂ 'ਚ ਕੁਛ ਕੁ ਲੋਕ ਪੜ੍ਹਦੇ ਸੀ ਜਾਂ ਕੋਈ ਆਰਮੀ ਚਲੇ ਜਾਂਦੇ ਸੀ, ਉਹ ਪੜ੍ਹ ਲੈਂਦੇ ਸੀ। ਆਮ ਅਸੀਂ ਜਿਹੜੇ ਪਿੰਡਾਂ ਵਾਲੇ, ਸਾਡੇ ਬਾਪ ਦਾਦੇ ਬਜ਼ੁਰਗ ਉਹਨਾਂ ਸਕੂਲਾਂ 'ਚ ਨਹੀਂ ਗਏ, ਉਹਨਾਂ ਨੂੰ ਦੋ ਭਾਸ਼ਾਵਾਂ ਆਉਂਦੀਆਂ ਹੁੰਦੀਆਂ ਸੀ, ਵੱਧ ਤੋਂ ਵੱਧ ਉਰਦੂ ਸਿੱਖ ਲੈਂਦੇ ਸੀ ਜਾਂ ਸਾਨੂੰ ਪੰਜਾਬੀ ਜਾਂ ਫਿਰ ਹਿਸਾਬ, ਜਿਹੜੇ ਆਮ ਗੁਰਦੁਆਰਿਆਂ 'ਚ ਵੀ ਉਦੋਂ ਕੋਈ ਮਾਸਟਰ ਜਿੱਦਾਂ ਪੜ੍ਹਾ ਦਿੰਦੇ ਸੀ। ਪਰ ਇਹ ਸਿਨੇਮਾ ਵੀ ਇੱਕ ਮਾਧਿਅਮ ਹੈ। ਦੇਖੋ ਅੱਗੇ ਕੀ ਸੀ ਕਿ ਕਿਤਾਬਾਂ 'ਤੇ ਅਸੀਂ ਡਿਪੈਂਡੈਂਟ ਹੋ ਗਏ ਸੀ। ਹੁਣ ਕੀ ਹੈ, ਇੱਕ ਜਿਹੜਾ ਸੋਸ਼ਲ ਮੀਡੀਆ ਦਾ ਇੱਕ ਇਹ ਫਾਇਦਾ ਹੈ ਕਿ ਅਸੀਂ ਉਹ ਚੀਜ਼ਾਂ ਇਹਦੇ 'ਤੇ ਜਿਉਂਦੀਆਂ ਰੱਖ ਸਕਦੇ ਹਾਂ। ਔਰ ਬੱਚੇ ਜਿਹੜੇ ਉਹ ਜ਼ਿਆਦਾ ਫੋਨ ਨਾਲ ਹੀ ਜੁੜੇ ਹੋਏ ਆ। ਤੁਸੀਂ ਕਿਸੇ ਬੱਚੇ ਨੂੰ ਕਹੋਗੇ ਕਿਤਾਬ ਉੱਦਾਂ ਨਿੱਜੀ ਤੌਰ 'ਤੇ ਨਹੀਂ ਪੜ੍ਹੂਗਾ, ਪਰ ਫੋਨ 'ਚ ਕਈ ਵਾਰੀ ਉਹ ਕਿਤਾਬ ਵੀ ਪੜ੍ਹ ਲੈਂਦਾ ਈ ਬੁੱਕ 'ਤੇ ਜਾ ਕੇ। ਸੋ ਇਸ ਤਰ੍ਹਾਂ ਦੀਆਂ ਜੇ ਚੀਜ਼ਾਂ ਬਣਦੀਆਂ ਰਹਿਣਗੀਆਂ। ਇੱਕ ਤਾਂ ਇਹ ਹੈ ਕਿ ਇਹ ਫਿਲਮ ਹੈ ਜਿਹਦੇ 'ਚ ਬਾਪੂ, ਬੇਬੇ, ਬੱਚੇ, ਬਜ਼ੁਰਗ ਸਾਰੇ ਇਕੱਠੇ ਬੈਠ ਕੇ ਦੇਖ ਸਕਦੇ ਆ। ਇਹ ਉਸ ਤਰ੍ਹਾਂ ਦਾ ਕਨਸੈਪਟ ਹੈ। ਔਰ ਪੰਜਾਬੀ ਸਿਨੇਮਾ ਤਾਂ ਹੀ ਵੱਡਾ ਬਣੂਗਾ ਜਦੋਂ ਫੈਮਲੀਆਂ ਆਉਣਗੀਆਂ। ਇਕੱਲੇ ਨੌਜਵਾਨਾਂ ਦੇ, ਮੁੰਡੇ ਕੁੜੀਆਂ ਦੇ ਆਉਣ ਨਾਲ ਸਿਨੇਮਾ ਗਰੋ ਨਹੀਂ ਕਰੂਗਾ ਆਪਣਾ, ਉਹ ਇੱਕ ਲਿਮਿਟ ਤੱਕ ਰਹਿ ਜਾਊਗਾ। ਜੇ ਅਸੀਂ ਸਾਊਥ ਦੇ ਬਰਾਬਰ ਦਾ ਸਿਨੇਮਾ ਖੜ੍ਹਾ ਕਰਨਾ, ਉਹਦੇ ਲਈ ਪਰਿਵਾਰਾਂ ਦਾ ਆਉਣਾ ਜ਼ਰੂਰੀ ਹੈ। ਉਹ ਸਾਡਾ ਸਮਾਜ ਕਿਸ ਤਰ੍ਹਾਂ, ਕਿੰਨੀ ਆਜ਼ਾਦੀ ਅਲਾਓ ਕਰਦਾ, ਉਸ ਮੁਤੱਲਕ ਇਹ ਫਿਲਮ ਕਮਾਲ ਹੈ।
ਮਾਨ ਸਾਹਿਬ, ਮੈਂ ਇੱਕ ਚੀਜ਼ ਗੱਲ ਪੁੱਛਣੀ ਚਾਹੁੰਦਾ, ਜੇ ਜਿਸ ਤਰੀਕੇ ਨਾਲ ਸਾਡੇ ਇਸ ਵੇਲੇ ਸਾਰੇ ਸੰਯੁਕਤ ਪਰਿਵਾਰ ਟੁੱਟਦੇ ਜਾਂਦੇ ਨੇ, ਜੇ ਅਸੀਂ ਪੰਜਾਬੀ ਪੁਰਾਣਾ ਸਿਨੇਮਾ ਥੀਏਟਰ ਦੇਖਦੇ ਹੈਗੇ ਹਾਂ ਤਾਂ ਸਾਨੂੰ ਸਾਰੇ ਸੰਯੁਕਤ ਪਰਿਵਾਰ ਇਕੱਠੇ ਮਿਲਦੇ ਆ।
ਇਹ ਇੱਕ ਤਰਾਸਦੀ ਹੈ ਬਦਲਦੇ ਯੁੱਗ ਦੀ। ਜਿਵੇਂ ਜਿਵੇਂ ਫੋਨ ਆ ਗਏ ਨੇ, ਬਹੁਤ ਇਕੱਲੇ ਇਕੱਲੇ ਕਰਤੇ। ਔਰ ਇਹ ਚੀਜ਼ਾਂ ਆਪਾਂ ਨੇ ਕਰੋਨਾ ਕਾਲ 'ਚ ਦੇਖੀਆਂ ਵੀ ਹੈ ਕਿ ਬਹੁਤ ਲੋਕ ਆਪਦੇ ਬਾਪ ਤੋਂ ਵੀ ਦੂਰ ਹੋ ਗਏ। ਜਦੋਂ ਕੋਈ ਪਰਿਵਾਰ 'ਚ ਸਿੱਖ ਮੈਂਬਰ ਹੁੰਦਾ ਸੀ, ਉਹਨੂੰ ਇਕੱਲਾ ਛੱਡ ਦਿੰਦੇ ਸੀ। ਇਹ ਬਹੁਤ ਸਮਾਜ ਲਈ ਖਤਰਨਾਕ ਚੀਜ਼ ਹੈ। ਅਤੇ ਮੈਂ ਤਾਂ ਜਿਹੜੇ ਪਿੰਡ ਜਾਂਦਾ ਹੁਣ ਅਸੀਂ ਜਿੱਦਾਂ ਆਮ ਤੌਰ 'ਤੇ ਮੈਂ ਤਾਂ ਨਿੱਜੀ ਤੌਰ 'ਤੇ ਅਖਾੜਾ ਹੀ ਲਾਉਂਦਾ, ਪਿੰਡਾਂ 'ਚ ਜਾਂਦਾ, ਉਹ ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਕਿ ਸ਼ਾਮ ਨੂੰ 2 ਘੰਟੇ ਆਪਦੇ ਬਾਬੇ ਲਈ ਕੱਢਿਆ ਕਰੋ। ਜਿਸ ਚੀਜ਼ ਨੂੰ ਤੁਹਾਡੇ ਬਾਪ ਦਾਦੇ ਅੱਜ ਤਰਸ ਰਹੇ ਨਾ, ਕੱਲ੍ਹ ਨੂੰ ਤੁਸੀਂ ਵੀ ਇਹਨੂੰ ਤਰਸਣਾ ਜਦੋਂ ਅਗਲੀਆਂ ਜਨਰੇਸ਼ਨ ਨੇ ਆਉਣਾ। ਜੇ ਤੁਸੀਂ ਤੁਹਾਡੇ 'ਚ ਇਸ ਤਰ੍ਹਾਂ ਦੇ ਜੀਨਸ ਹੋਣਗੇ ਕਿ ਅੱਜ ਤੁਸੀਂ ਆਪਣੇ ਬਾਬੇ ਕੋਲ ਵਿਹਲੇ ਟਾਈਮ ਬੈਠਦੇ ਆ। ਦੇਖੋ, ਬੱਚੇ ਨੂੰ ਜਵਾਨ ਕਰਨ 'ਚ ਘੱਟ ਮਤਲਬ ਉਹਦੀ ਲੋੜ ਹੈ, ਪਰ ਆਪਦੇ ਬਜ਼ੁਰਗਾਂ ਨੂੰ ਸਾਂਭਣ ਦੀ ਜ਼ਿਆਦਾ ਲੋੜ ਹੈ। ਔਰ ਇਹ ਕਲਚਰ ਪੈਦਾ ਹੋਣਾ ਚਾਹੀਦਾ ਜੋ ਸਾਡੇ ਸੀ। ਇਹ ਤਾਂ ਹੀ ਸੰਭਵ ਹੈ ਜੇ ਤੀਜੀ ਜਨਰੇਸ਼ਨ ਉਹਦੇ ਨਾਲ ਬੈਠੂਗੀ। ਔਰ ਵੈਸੇ ਵੀ ਜਿਹੜਾ 1947 ਤੋਂ ਅੱਜ ਦਾ ਦੇਖੋ ਕਿੰਨਾ ਯੁੱਗ ਬਦਲ ਗਿਆ। ਜਿਹੜੀਆਂ ਉਸ ਟਾਈਮ ਚੀਜ਼ਾਂ ਲਿਖੀਆਂ, ਉਹ ਸਾਰੀਆਂ ਅੱਜ ਸੰਭਵ ਨਹੀਂ। ਇਸ ਕਰਕੇ ਅਮੈਂਡਮੈਂਟਸ ਤਾਂ ਹੁੰਦੀਆਂ ਰਹਿਣੀਆਂ ਚਾਹੀਦੀਆਂ। ਇਹ ਤਾਂ ਸੰਭਵ ਹੈ ਜੇ ਅੱਛੇ ਵਕੀਲ, ਜਿਹੜੇ ਨੌਜਵਾਨ ਹੈ, ਉਦਮੀ, ਜਿਨ੍ਹਾਂ ਨੂੰ ਜਿਹੜੇ ਆਪਣੇ ਸੱਭਿਆਚਾਰ ਨਾਲ ਜੁੜੇ ਆ, ਉਹ ਇਹ ਚੀਜ਼ਾਂ ਪੋਸੀਬਲ ਕਰਾ ਸਕਦੇ ਆ। ਇੱਕੋ ਰਸਤਾ।
ਪਰ ਸਰ, ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦੀ ਦਿੱਕਤ ਤਾਂ ਬਹੁਤ ਆਉਂਦੀ ਹੋਏਗੀ, ਅਗਰ ਵਿਵਾਦ ਹੋ ਜਾਂਦਾ ਕਿਸੇ ਫਿਲਮ ਤੇ, ਪੈਸਾ ਵੀ ਲੱਗਾ ਹੁੰਦਾ, ਉਸ ਤੋਂ ਬਾਅਦ ਕੱਟ ਲੱਗ ਜਾਂਦੇ।
ਇਹ ਇੱਕ ਪ੍ਰੋਬਲਮ ਹੈ। ਇਸੇ ਕਰਕੇ ਬਹੁਤ ਜਿਹੜੇ ਮੇਕਰ ਹੈ, ਉਹ ਧਾਰਮਿਕ ਫਿਲਮ ਨਹੀਂ ਬਣਾ ਪਾਉਂਦੇ। ਕਈ ਬੰਦੇ ਬਜ਼ੁਰਗਾਂ ਨੂੰ ਇਹ ਹੁੰਦਾ ਅਕਸਰ ਜਦੋਂ ਮੈਂ ਮਿਲਦਾ, ਪ੍ਰੋਗਰਾਮਾਂ 'ਤੇ ਜਾਂਦੇ, ਉਹਨਾਂ ਦਾ ਇਹ ਕਹਿਣਾ ਹੁੰਦਾ ਵੀ ਇੱਦਾਂ ਦੀ ਇੱਕ ਫਿਲਮ ਬਣਾਓ। ਪਰ ਜਿੱਦਾਂ ਹੁਣ Sucha Soorma ਅਸੀਂ ਬਣਾ ਸਕਦੇ ਹਾਂ, ਪਰ ਕਿਸੇ ਵੀ ਧਰਮ ਦੇ ਧਰਮ ਗੁਰੂ ਨਾਲ ਰਿਲੇਟਡ ਫਿਲਮ ਨਹੀਂ ਬਣਾ ਸਕਦੇ। ਉਹਦੇ 'ਚ ਬਹੁਤ ਬੰਦਿਸ਼ ਹੈ। ਉਹ ਹੁਣ ਉਹ ਧਾਰਮਿਕ ਜਥੇਬੰਦੀਆਂ ਹੀ ਦੱਸ ਸਕਦੀਆਂ। ਜਾਂ ਤਾਂ ਇਹ ਉਪਰਾਲਾ ਜਿਹੜੀਆਂ ਸਿੱਖੀਜ਼ਮ ਨਾਲ ਜੁੜੀਆਂ ਜਥੇਬੰਦੀਆਂ ਜਾਂ ਹਿੰਦੂਇਜ਼ਮ ਨਾਲ ਜੁੜੀਆਂ ਜਥੇਬੰਦੀਆਂ, ਉਹਨਾਂ ਦੇ ਜਿਹੜੇ ਸਕਾਲਰ ਹੈ ਉਹ ਮਿਲ ਬੈਠਣ, ਆਰਟਿਸਟਾਂ ਨਾਲ ਗੋਸ਼ਟੀਆਂ ਹੋਣੀਆਂ ਚਾਹੀਦੀਆਂ, ਜਿਹੜੇ ਸੁਚੱਜੇ ਪੱਤਰਕਾਰ ਹੈ, ਜਿਹੜੇ ਫਿਲੋਸਫੀਕਲ ਥਾਟ ਰੱਖਦੇ ਆ, ਜਿਹੜੇ ਚਾਹੁੰਦੇ ਆ ਕਿ ਸਮਾਜ ਇਸ ਤਰੀਕੇ ਨਾਲ ਵੀ ਐਜੂਕੇਸ਼ਨ ਦੇਵੇ, ਇਹਨਾਂ ਸਾਰਿਆਂ ਦੇ ਮਿਲ ਬੈਠਣ ਨਾਲ ਫਿਰ ਉਹ ਇੱਕ ਪ੍ਰੋਸੈਸ ਚੱਲੇ ਜਿਹਦੇ ਮੁਤੱਲਕ ਫਿਰ ਆਪਾਂ ਇੱਕ ਸਿਨੇਮੇ ਨੂੰ ਹੋਰ ਇੱਕ ਲੰਬਾ ਮਾਰਕਾ ਮਾਰ ਸਕਦੇ।
ਹਾਂ ਸਰ, ਪਹਿਲਾਂ ਅਸੀਂ ਹਵਾਈ ਫਿਲਮ ਵੀ ਕੀਤੀ ਸੀ, ਉਸ ਤੋਂ Sucha Soorma ਕਰ ਰਹੇ। ਇੰਨੇ ਸਮੇਂ ਦੌਰਾਨ ਤੁਸੀਂ ਕੀ ਫਰਕ ਮਹਿਸੂਸ ਕੀਤਾ?
ਨਹੀਂ, ਦੇਖੋ, ਇਮੋਸ਼ਨ ਤਾਂ ਸਦਾ ਹੀ ਇੱਕ ਰਹਿੰਦਾ। ਜਦੋਂ ਬੰਦੇ ਨੂੰ ਦੁੱਖ ਹੁੰਦਾ, ਉਹ ਬੰਦੇ ਦੀ ਅੱਖ 'ਚੋਂ ਅੱਥਰੂ ਗਿਰਦਾ, ਉਹਦੀ ਕੋਈ ਭਾਸ਼ਾ ਨਹੀਂ ਹੁੰਦੀ। ਜਦੋਂ ਅਸੀਂ ਖੁਸ਼ ਹੁੰਦੇ ਹਾਂ, ਹੱਸਦੇ ਹਾਂ, ਉਹ ਕਿਸੇ ਵੀ ਮੁਲਕ ਚਲੇ ਜਾਓ, ਹਾਸਾ ਇੱਕੋ ਤਰ੍ਹਾਂ ਦਾ, ਰੋਣਾ ਇੱਕੋ ਤਰ੍ਹਾਂ ਦਾ। ਸੋ ਬੇਸਿਕਲੀ ਇਹ ਜਿਹੜੀ ਇਹ ਗਾਥਾਵਾਂ, ਇਹ ਤਾਂ ਇਮੋਸ਼ਨ ਆਪਣਾ, ਇਹ ਕਦੇ ਵੀ ਨਹੀਂ ਬਦਲਦੀਆਂ। ਇਹ ਲੱਗਦਾ ਹੁੰਦਾ। ਦੇਖੋ, ਹੁਣ ਅੱਜ ਦੇ ਯੁੱਗ 'ਚ ਤਾਂ ਸਾਈ-ਫਾਈ ਫਿਲਮਾਂ ਬਣਦੀਆਂ ਜ਼ਿਆਦਾ, ਜਿਹੜੀਆਂ ਅੰਤਰਰਾਸ਼ਟਰੀ ਫਿਲਮਾਂ ਉਹ ਸਾਈ-ਫਾਈ ਬਣਦੀਆਂ, ਤੀਜੀ ਦੁਨੀਆ ਦੀਆਂ, ਕਿਤੇ ਸਿਕਸ ਡਾਈਮੈਂਸ਼ਨ ਦੀ ਗੱਲ ਹੁੰਦੀ ਹੈ, ਕਿਤੇ ਦੂਜੇ ਪਲੈਨਟ ਦੀ ਹੁੰਦੀ ਹੈ, ਜਾਂ ਜਿਹੜੀਆਂ ਸਾਡੀਆਂ ਅਗਲੀਆਂ ਸਿਵਲਾਈਜੇਸ਼ਨ ਆ, ਜਿਹੜੀਆਂ ਸਭ ਤੋਂ ਐਡਵਾਂਸ ਆ, ਉਹਨਾਂ ਦੀ ਗੱਲ ਹੁੰਦੀ ਹੈ। ਪਰ ਅਸੀਂ ਜਿਸ ਖਿੱਤੇ 'ਚ ਰਹਿੰਦੇ, ਜਿਹੜੀ ਆਪਾਂ ਨੇ ਫਿਲਮ ਬਣਾਈ ਹੈ, ਇਹ ਫਿਲਮ ਤਾਂ ਟਾਈਮ ਪੀਰੀਅਡ ਹੈ, ਪਰ ਅੱਜ ਤੁਸੀਂ ਇਹ ਦੇਖੋ ਵੀ ਇਸ ਫਿਲਮ ਦੀ ਕੰਪਨੀ ਦਾ ਤਾਂ ਘੱਟ ਜ਼ੋਰ ਲੱਗਿਆ। ਉਹ ਵੱਖਰੀ ਗੱਲ ਹੈ ਕਿ ਆਪਾਂ ਸਾਰੇ ਇਕੱਠੇ ਬੈਠ ਕੇ ਇੱਕ ਦੂਜੇ ਨੂੰ ਕਰਨਾ, ਪਰ ਇਸ ਫਿਲਮ ਦੀ ਪ੍ਰਮੋਸ਼ਨ ਤਾਂ ਪਿੰਡਾਂ ਦੇ ਮੁੰਡਿਆਂ ਨੇ, ਨੌਜਵਾਨਾਂ ਨੇ, ਕੁੜੀਆਂ, ਬੀਬੀਆਂ ਨੇ, ਬੱਚਿਆਂ ਨੇ ਕਰੀ ਹੈ।
ਇਸ ਫਿਲਮ ਨੂੰ ਇਕੱਲੀ ਪੰਜਾਬ ਦੇ ਵਿੱਚ ਲਾਂਚ ਕਰ
ਨਹੀਂ, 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 ਵਰਲਡ ਵਾਈਡ। ਇਹ ਲਹਿੰਦੇ ਪੰਜਾਬ 'ਚ ਵੀ ਰਿਲੀਜ਼ ਹੋ ਰਹੀ ਹੈ ਔਰ ਪਹਿਲੀ ਵਾਰੀ ਆਪਾਂ ਨੂੰ ਇੰਨੇ ਸਿਨੇਮੇ ਮਿਲੇ ਆ। ਪੂਰੇ ਘਰ ਘਰ, ਪਿੰਡ ਪਿੰਡ ਪਹੁੰਚ ਜੂਗੀ ਆਪਣੀ ਫਿਲਮ।
ਮਾਨ ਸਾਹਿਬ, ਅੱਜ ਜਿਹੜੀ ਪੀੜ੍ਹੀ ਇਹਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਜੀ ਜੀ, ਮੈਂ ਕਰਦਾ, ਇਹਨਾਂ ਨੇ ਜਾਣਾ। ਹਾਂਜੀ,
3 ਮਹੀਨੇ ਪਹਿਲਾਂ ਆਪਾਂ ਚੁਣਾਵਾਂ ਦਾ ਪ੍ਰਚਾਰ ਕੀਤਾ ਤੇ ਅੱਜ ਫਿਲਮ ਦਾ ਪ੍ਰਚਾਰ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਨਹੀਂ, ਮੈਂ ਤਾਂ ਨਹੀਂ ਕਰਿਆ ਪ੍ਰਚਾਰ ਤੇ।
ਚੁਣਾਵਾਂ ਦੇ ਵਿੱਚ ਵੀ ਪ੍ਰਚਾਰ ਕੀਤਾ
ਨਹੀਂ ਨਹੀਂ, ਮੈਂ ਨਹੀਂ ਕਰਿਆ। ਮੈਂ ਕਿਸਾਨ ਅੰਦੋਲਨ ਨਾਲ ਜੁੜਿਆ ਸੀ, ਹਾਂ ਤੇ ਰਹੂੰਗਾ। ਤੇ ਜੇ ਮੈਂ ਪ੍ਰਚਾਰ ਕਰਨਾ ਹੁੰਦਾ ਤਾਂ ਮੈਨੂੰ ਕੁਰਸੀ ਤੇ ਜਦ ਮਰਜ਼ੀ ਦੱਸੋ ਕਿਹੜੀ ਲੈਣੀ ਆਪਾਂ ਲੈ।
ਨਹੀਂ, ਉਦੋਂ ਗੱਲ ਜੀ ਚੱਲਦੀ ਸੀ ਨਾ ਜੀ, ਤੁਸੀਂ
ਨਹੀਂ ਜੀ, ਨਹੀਂ ਨਹੀਂ, ਮੈਂ ਨਹੀਂ ਨਹੀਂ, ਤੁਸੀਂ ਸੁਣੀ ਹੈ ਨਾ ਫਿਰ ਵੱਡੇ ਵੀਰ, ਪਤਾ ਕੀ ਹੈ, ਮੈਂ ਸਿਆਸੀ ਬੰਦੇ ਹੀ ਨਹੀਂ, ਨਾ ਮੈਂ ਕਰਨੀ ਹੈ ਇਹ।
ਤੁਸੀਂ ਗੱਲ ਚੱਲਦੀ ਸੁਣੀ ਆ, ਤੁਸੀਂ ਸਾਨੂੰ
ਹਾਂ, ਮੈਂ ਕਈ ਵਾਰੀ ਕਿਸੇ ਦੋਸਤ ਮਿੱਤਰ ਦੀ ਮਦਦ, ਜਿਹੜਾ ਮੇਰਾ ਨਿੱਜੀ ਦੋਸਤ ਹੈ, ਮੈਂ ਉਹਦੇ ਲਈ, ਜਿੱਦਾਂ ਹੁਣ ਤੁਹਾਡੇ ਨਾਲ ਮੇਰਾ ਨਿੱਜੀ ਮਿੱਤਰਤਾ ਹੋਵੇ ਜਾਂ ਮੇਰੇ ਪਰਿਵਾਰ ਦੇ ਮੈਂਬਰ ਹੋ, ਤੁਸੀਂ ਮੈਨੂੰ ਬੁਲਾ ਲਓ, ਮੈਂ ਆ ਜਾਂਦਾ, ਉਹ ਮਿੱਤਰਤਾ ਜਾ ਸਕਦਾ। ਮੈਂ ਕਿਸੇ ਪ੍ਰੋਪਰ ਪਾਰਟੀ ਦੀ ਸੋਚ ਨਾਲ ਕਦੇ ਨਹੀਂ, ਮੈਂ ਕਿਸੇ ਨਾਲ ਵੀ ਨਹੀਂ ਸਹਿਮਤ। ਮੈਂ ਹਮੇਸ਼ਾ ਪੰਜਾਬ ਤੇ ਪੰਜਾਬੀਅਤ ਲਈ ਹਾਂ ਔਰ ਇਹ ਕੰਮ ਮੈਂ ਕਰਨੇ ਨੇ।
ਕਿਸਾਨ ਅੰਦੋਲਨ ਨੂੰ ਹੁਣ ਕਿਤੇ ਦੇਖਦੇ ਹੋ ਤੁਸੀਂ?
ਫਿਰ ਉਹ ਸਰ ਦੇਖੋ, ਰੈਵੋਲੂਸ਼ਨਸ ਬਣਦੇ ਆ, ਟੁੱਟਦੇ ਆ, ਔਰ ਜਦੋਂ ਪ੍ਰੈਸ਼ਰ ਵੱਧ ਜੂਗਾ ਤੁਹਾਡੇ ਤੇ ਭਾਰ। ਦੇਖੋ, ਕਿਸਾਨੀ ਅੰਦੋਲਨ ਇਕੱਲੇ ਕਿਸਾਨਾਂ ਦਾ ਨਹੀਂ, ਇਹ ਦਿਮਾਗ 'ਚ ਪਾ ਲਓ ਤੁਸੀਂ, ਮੇਰੀ ਗੱਲ ਸਮਝੋ। ਅੱਜ ਤੁਸੀਂ ਬਾਜ਼ਾਰ 'ਚ ਜਾਂਦੇ ਆ, ਆਪਦੀ ਕਿਸੇ ਨੇ ਬਾਜ਼ਾਰ ਤੋਂ ਆਟਾ ਖਰੀਦਣਾ, ਤੁਹਾਨੂੰ ਭਾਅ ਸਿਰ ਮਿਲਦਾ। ਜਦੋਂ ਕਾਰਪੋਰੇਟ ਦੇ ਅੰਡਰ ਆ ਗਿਆ, ਫਿਰ ਤੁਹਾਨੂੰ ਨਹੀਂ ਮਿਲਣਾ। ਅੱਜ ਦੇਖੋ, ਪਾਣੀ ਦੀ ਬੋਤਲ ਹੈ ਜਿਹੜੀ, ਉਹ ਕਿੰਨੇ ਦੀ ਹੈ ਮੈਨੂੰ ਪਤਾ ਨਹੀਂ ਅੰਦਾਜ਼ਨ ਕਿੰਨੇ ਦੀ ਹੈ, ਮੈਂ ਤਾਂ ਘਰ ਦਾ ਹੀ ਪੀਂਦਾ ਹੈ ਜੀ।
20 ਤੋਂ ਸ਼ੁਰੂ ਹੁੰਦੀ ਹੈ। 20 ਤੋਂ ਸ਼ੁਰੂ ਹੁੰਦੀ ਹੈ।
20 ਰੁਪਏ ਦੀ ਬੋਤਲ ਹੈ ਤੇ ਤੁਹਾਨੂੰ ਪਿਆਸ 'ਚ ਲੈਣੀ ਪਊਗੀ। ਜੇ ਇਹੀ ਕੰਮ ਸਮੂਹ ਲੋਕ ਇਕੱਠੇ ਹੋ ਕੇ ਕਰਦੇ ਵੀ ਟੂਟੀਆਂ ਦਾ ਪ੍ਰਬੰਧ ਹਰ ਸਟਰੀਟ 'ਤੇ ਚਾਹੀਦਾ, ਜੇ ਬਾਜ਼ਾਰ 'ਚ ਬੰਦਾ, ਤੁਸੀਂ ਕਦੇ ਨਿੱਜੀ ਜ਼ਿੰਦਗੀ ਸੋਚਿਓ, ਸਮਾਜਿਕ ਪੱਧਰ 'ਤੇ ਅਸੀਂ ਬਹੁਤ ਪਿੱਛੇ ਹਾਂ। ਜਿੱਦਾਂ ਮੋਗਾ ਸ਼ਹਿਰ ਹੈ ਤੁਹਾਡਾ, ਜੇ ਆਪਾਂ ਬਾਜ਼ਾਰ 'ਚ ਤੁਰਦੇ ਫਿਰਦੇ ਹਾਂ, ਕੀ ਉੱਥੇ ਹੱਥ ਧੋਣ ਨੂੰ ਜਾਂ ਪਾਣੀ ਪੀਣ ਨੂੰ ਜਾਂ ਕਿਤੇ ਵਾਸ਼ਰੂਮ ਜਾਣ ਨੂੰ ਕੋਈ ਹੈ ਅਵੇਲੇਬਿਲਟੀ? ਨਹੀਂ ਨਾ, ਕਿਉਂਕਿ ਅਸੀਂ ਸਾਰੇ ਆਪਣੇ ਹੀ ਰੰਗਾਂ 'ਚ ਪਏ ਹੋਏ ਹਾਂ। ਅਸੀਂ ਆਪਣੇ ਲਈ ਪਹਿਲਾਂ ਸੋਚ ਰਹੇ ਹਾਂ। ਸੋਚਣਾ ਤਾਂ ਇਹ ਚਾਹੀਦਾ ਕਿ ਜੇ ਇੱਕ ਵੱਡਾ ਬਾਜ਼ਾਰ ਹੈ, ਜੇ ਕਿਸੇ ਬੀਬੀ ਨੇ ਜਾਣਾ ਕਿੱਥੇ ਜਾਵੇ ਉਹ, ਜਾਂ ਬੰਦੇ ਨੇ ਕਿਤੇ ਜਾਣਾ ਕਿਸੇ ਐਮਰਜੈਂਸੀ ਕਿੱਥੇ ਜਾਵੇ? ਪਰ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ। ਔਰ ਸਮਾਜਿਕ ਪੱਧਰ 'ਤੇ ਸਾਨੂੰ ਅੱਜ ਜਿਹੜਾ ਯੁੱਗ ਹੈ ਬੌਧਿਕ ਕੰਗਾਲੀ ਦੇ ਇਹ ਇੰਤਹਾ 'ਤੇ ਜਾ ਰਿਹਾ, ਸਾਨੂੰ ਇਹਦੇ ਲਈ ਜਾਗਰੂਕ ਹੋਣਾ ਪੈਣਾ। ਔਰ ਜਿਹੜਾ ਕਿਸਾਨੀ ਅੰਦੋਲਨ ਹੈ, ਕਿਸਾਨਾਂ ਦਾ ਨਹੀਂ, ਉਹ ਹਰ ਗਰੀਬ ਮਜ਼ਦੂਰ ਦਾ ਅੰਦੋਲਨ ਹੈ। ਅਤੇ ਜੇ ਜਿਹੜੀ ਚੀਜ਼ ਕਾਰਪੋਰੇਟ ਦੇ ਧੱਕੇ ਚੜ੍ਹ ਜਾਂਦੀ ਹੈ, ਤੁਸੀਂ ਬੈਂਕ 'ਚ ਜਾਂਦੇ ਹੋ, ਤੁਸੀਂ ਆਪਣੀ ਮਰਜ਼ੀ ਨਾਲ ਥੋੜ੍ਹੀ ਕਹਿ ਸਕਦੇ ਹੋ ਮੇਰਾ ਵਿਆਜ ਘਟਾ ਦੇ ਯਾਰ। ਅੱਛਾ ਛੱਡੋ, ਤੁਸੀਂ ਮੈਡੀਕਲ ਕਿਸੇ ਹਸਪਤਾਲ 'ਚ ਜਾਂਦੇ ਹੋ, ਅੱਜ ਪ੍ਰਾਈਵੇਟਿਜ਼ਮ ਹੋ ਗਿਆ ਇੰਨਾ। ਜੇ ਚੀਜ਼ਾਂ ਬਾਰੇ ਪਹਿਲਾਂ ਅੱਖ ਖੁੱਲ੍ਹੀ ਹੁੰਦੀ, ਇਹ ਨਹੀਂ ਹੋਣੀ ਸੀ। ਸਟੰਟ ਪੈਂਦਾ, ਅਗਲਾ 2.5 ਲੱਖ ਦਾ ਬਿੱਲ ਬਣਾ ਦਿੰਦਾ। ਇਹ ਕਿਉਂ ਹੋਇਆ? ਇਹੀ ਤਾਂ ਜਕੜ ਇੱਕ ਰਹਿ ਗਿਆ, ਕਿਸਾਨੀ ਉਹ ਤਾਂ ਬਚੀ ਹੈ। ਜਿੱਦਣ ਇਹ ਵੀ ਬਲਾ ਵਿੱਚ ਲੈ ਲਈ, ਬਸ ਫਿਰ ਕੰਮ ਖਤਮ ਹੈ। ਫਿਰ ਤਾਂ ਆਪਾਂ ਮਸ਼ੀਨਾਂ ਵਾਂਗੂ ਤੁਰੇ ਫਿਰਾਂਗੇ ਸੜਕਾਂ 'ਤੇ, ਉਹ ਜਿਵੇਂ ਜਿਵੇਂ ਆਰਡਰ ਹੋਈ ਜਾਊਗਾ ਕਰੀ ਜਾਇਆ ਕਰਾਂਗੇ। ਉਹ ਨਾ 4 ਘੰਟੇ ਕੰਮ ਦਿਆ ਕਰਨਾ, ਰੋਟੀ ਖਾ ਲਈ, ਸੌਂ ਜਾਓ ਬਸ।
ਹਰ ਉਸ ਢਿੱਡ ਦਾ ਅੰਦੋਲਨ ਆ ਨਾ ਜੀ, ਜਿਹਨੂੰ ਦੋ ਵਕਤ ਦੀ ਰੋਟੀ ਚਾਹੀਦੀ ਹੈ, ਉਹਦਾ ਅੰਦੋਲਨ ਹੈ।
ਸਰ, ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਦਰਸ਼ਕ ਆ ਗਏ ਸੀ ਤਾਂ ਤੁਹਾਨੂੰ ਮਿਲਣ ਆਏ ਸੀ ਮੋਗੇ ਵਾਲਿਓ। ਉਹਨਾਂ ਨੇ ਤਾਂ ਗੱਡ ਤੇ ਝੰਡੇ, ਜਿਹੜੇ ਨੇ ਆਉਣਾ ਉਹ ਤਾਂ ਤਿਆਰੀ ਕਰੀ ਬੈਠੇ ਆ, ਡਾਇਰੈਕਟਰਾਂ ਨੂੰ ਪੋਸਟਰ ਲੱਗ ਗਏ।
ਇੱਕ ਪੰਜਾਬੀ ਹੋਣ ਦੇ ਨਾਤੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਅੱਜ ਦਿਨ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਇਹ ਮੇਰੀਆਂ ਦੋ ਰਾਵਾਂ ਹੋਣਗੀਆਂ। ਵੈਸੇ ਤਾਂ ਚਲੋ ਬੱਚੇ ਸਾਤੋਂ ਜ਼ਿਆਦਾ ਇੰਟੈਲੀਜੈਂਟ ਆ, ਅਸੀਂ ਉਹਨਾਂ ਨੂੰ ਕੀ ਦੱਸ ਸਕਦੇ ਹਾਂ, they are more brainy than us, but ਫਿਰ ਵੀ ਮੇਰੀ ਨਿੱਜੀ ਰਾਏ ਇਹ ਹੈ ਕਿ ਕੁਛ ਚੀਜ਼ਾਂ ਜਿਹੜੀਆਂ ਸਾਨੂੰ ਸਮਾਜ ਨਾਲ ਜੋੜ ਕੇ ਰੱਖਦੀਆਂ, ਆਪਦੇ ਵੱਡੇ ਵਡੇਰਿਆਂ ਨੂੰ ਪਿਆਰ ਅਤੇ ਸਤਿਕਾਰ ਦਿਓ। ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਹੋ ਜਾਂਦੇ ਆ, ਉਹਨਾਂ ਨੂੰ ਰਿਸਪੈਕਟ ਦਿਓ। ਜਦੋਂ ਕਿਤੇ ਰਾਹ ਜਾਂਦੇ ਬਾਜ਼ਾਰ 'ਚ ਤੁਹਾਨੂੰ ਲੱਗਦਾ ਨਾ, ਉਹਨਾਂ ਨੂੰ ਰਾਹ ਛੱਡੋ ਅਤੇ ਉਹਨਾਂ ਦੀ ਇਮਦਾਦ ਕਰੋ। ਇਹ ਸਭ ਤੋਂ ਵੱਡਾ ਪਹਿਲੂ ਹੈ। ਔਰ ਜੇ ਫੇਰ ਵਕਤ ਮਿਲਦਾ ਫੇਸਬੁੱਕ 'ਚੋਂ ਨਿਕਲ ਕੇ ਸ਼ਾਮ ਨੂੰ ਪਿੰਡ ਪਿੰਡ ਜਾਂ ਜਿਹੜੇ ਵੀ ਤੁਹਾਡੇ ਕਸਬੇ ਹੈ, ਆਪਣੀਆਂ ਜਿਹੜੀਆਂ ਦੇਸੀ ਖੇਡਾਂ ਇਹ ਨਾ ਛੱਡੋ। ਇਹ ਜ਼ਰੂਰੀ ਨਹੀਂ ਕਿ ਕਬੱਡੀ ਚੜ੍ਹਦੀ ਉਮਰ 'ਚ ਖੇਡੀ ਜਾਂਦੀ ਹੈ, ਹਰ ਉਮਰ ਦਾ ਆਪਣੇ ਹਾਣੀਆਂ ਨਾਲ ਖੇਡ ਸਕਦਾ। ਇਹਨਾਂ ਨਾਲ ਸਾਡਾ ਇੱਕ ਦੂਜੇ ਨਾਲ ਜਿਹੜਾ ਮਿਲਾਪ ਵੱਧਦਾ ਔਰ ਸੱਥਾਂ 'ਚ ਬੈਠਣਾ ਜ਼ਰੂਰੀ ਹੈ। ਹੁਣ ਚਰਚਾ ਜਿਹੜੀ ਹੁੰਦੀ ਸੀ ਉਹ ਬਹੁਤ ਅੱਛੀ ਸੀ।
ਇਸ ਤਰ੍ਹਾਂ ਦੀ ਪੰਜਾਬੀਅਤ ਨੂੰ ਤੁਸੀਂ ਫਿਲਮੀ ਨਜ਼ਰੀਏ ਨਾਲ ਪੇਸ਼ ਕਰਨਾ ਚਾਹੋਗੇ?
ਨਹੀਂ, ਮੈਂ ਤਾਂ ਕਾਂਕਸ਼ਾ ਕਰਦਾ ਕਿ ਇੱਦਾਂ ਦੀ ਹੋਵੇ।